ਮੁੱਖ ਮੰਤਰੀ Bhagwant Maan ਨੂੰ ਹਟਾਉਣ ਦੀ ਮੰਗ ਉੱਠ ਗਈ ਹੈ ਔਰ ਮੰਗ ਵੀ ਉਹਨਾਂ ਦੇ ਆਪਦੇ ਐਮਐਲਏ ਦੇ ਵੱਲੋਂ ਕੀਤੀ ਜਾ ਰਹੀ ਹੈ। ਕਿਹੜੇ ਐਮਐਲਏ ਨੇ ਕਿਉਂ ਹਟਾਉਣ ਦੀ ਮੰਗ ਜਿਹੜੀ ਉੱਠੀ ਹੈ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁੱਖ ਮੰਤਰੀ Bhagwant Maan ਨੂੰ ਹਟਾਉਣ ਵਾਲੇ ਐਮਐਲਏ ਮੰਤਰੀਆਂ ਦੀ ਗਿਣਤੀ ਹੋਰ ਵੀ ਵੱਧ ਜਾਏਗੀ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ ਕੈਬਨਿਟ ਮੀਟਿੰਗ ਹੋਈ ਹੈ ਔਰ ਕਹਿੰਦੇ ਕਿ ਇਸ ਕੈਬਨਿਟ ਮੀਟਿੰਗ ਦੇ ਵਿੱਚ ਪਿਛਲੇ ਤਿੰਨ ਸਾਲਾਂ ਨਾਲੋਂ ਮੁੱਖ ਮੰਤਰੀ Bhagwant Maan ਦੇ ਸੁਰ ਜਿਹੜੇ ਆ ਉਹ ਬਦਲੇ ਬਦਲੇ ਲੱਗੇ ਨੇ। ਖਾਸ ਕਰਕੇ ਦਿੱਲੀ ਜਿਹੜੀ ਮੀਟਿੰਗ ਹੋਈ ਹੈ ਵਿਧਾਇਕਾਂ ਤੇ ਮੰਤਰੀਆਂ ਦੀ ਕੇਜਰੀਵਾਲ ਦੇ ਨਾਲ, ਉਸ ਮੀਟਿੰਗ ਤੋਂ ਬਾਅਦ ਖਾਸ ਤੌਰ ਤੇ ਜਿਹੜੇ ਉਹਨਾਂ ਦੇ ਸੁਰ ਬਦਲੇ ਬਦਲੇ ਲੱਗ ਰਹੇ ਸੀ, ਕਿਵੇਂ ਦੇ ਸੀ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ ਕੱਲ ਜਿਹੜੀ ਮੀਟਿੰਗ ਹੋਈ ਹੈ ਜਿਹੜੀ ਕੈਬਨਿਟ ਦੀ, ਉਹਦੇ ਵਿੱਚ ਬਹੁਤ ਸਾਰੇ ਅਹਿਮ ਫੈਸਲੇ ਕਰਨ ਦੀ ਗੱਲ ਕਹੀ ਗਈ ਸੀ, ਪਰ ਕੋਈ ਖਾਸ ਫੈਸਲੇ ਹੋਏ ਨਹੀਂ ਹੈ। ਪਰ ਉਹਦੇ ਵਿੱਚ ਇੱਕ ਗੱਲ ਜ਼ਰੂਰ ਕਹੀ ਗਈ ਹੈ ਕਿ ਚੌਵੀ ਪੱਚੀ ਨੂੰ ਸਪੈਸ਼ਲ ਸੈਸ਼ਨ, ਸਪੈਸ਼ਲ ਸ਼ਬਦ ਜਿਹੜਾ ਵਰਤਿਆ ਗਿਆ ਕਿ ਸਪੈਸ਼ਲ vidhan sabha session ਸੱਦਿਆ ਜਾਊਗਾ। ਕੀ ਦੋ ਦਿਨ ਦਾ vidhan sabha session ਕਾਫੀ ਹੈ? ਕੀ ਇਹ ਨਾ ਕਾਫੀ ਨਹੀਂ ਹੈ? ਕਿਉਂ ਇਸ ਤਰੀਕੇ ਦੇ ਨਾਲ ਛੋਟੇ ਸੈਸ਼ਨ ਸਰਕਾਰ ਕਰਾ ਰਹੀ ਹੈ? ਕਿ ਸਵਾਲਾਂ ਤੋਂ ਵਿਰੋਧੀ ਧਿਰ ਤੇ ਲੋਕਾਂ ਦੇ ਸਵਾਲਾਂ ਤੋਂ ਭੱਜ ਰਹੀ ਹੈ ਸਰਕਾਰ? ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਨਾਲ ਨਾਲ ਗੱਲ ਕਰਾਂਗੇ ਕਿ ਕੱਲ ਜਿਹੜਾ BJP, ਮਾਫ ਕਰਨਾ, ਜਿਹੜਾ Aam Aadmi Party ਦਿੱਲੀ ਦੀ ਸਰਕਾਰ ਸੀਗੀ ਪਹਿਲਾਂ ਇਸ ਤੋਂ, ਔਰ ਉਹਦੇ ਨਾਲ ਪੰਜਾਬ ਦੀ Aam Aadmi Party ਦੀ ਸਰਕਾਰ ਦੇ ਵੱਲੋਂ ਜਿਹੜਾ knowledge sharing agreement ਜਿਹੜਾ ਕੀਤਾ ਗਿਆ ਸੀ, ਕਿ ਉਹ ਕੱਲ ਰੱਦ ਨਹੀਂ ਸੀ ਕੀਤਾ ਜਾਣਾ ਚਾਹੀਦਾ? ਕਿਉਂਕਿ ਪਹਿਲਾਂ ਤਾਂ ਇਹਨਾਂ ਦੀ ਆਪਣੀ ਉੱਥੇ ਸਰਕਾਰ ਸੀ, ਕਹਿੰਦੇ ਸੀ ਕਿ ਅਰਵਿੰਦ ਕੇਜਰੀਵਾਲ ਦੀ ਸਰਕਾਰ ਤੋਂ ਬੜਾ ਕੁਝ ਸਿੱਖਣਾ ਹੈ, ਪਰ ਉੱਥੇ ਹੁਣ BJP ਦੀ ਸਰਕਾਰ ਆ ਗਈ ਹੈ ਤੇ ਹੁਣ knowledge sharing agreement ਜਿਹੜਾ ਉਹ ਕੀ ਰੱਦ ਨਹੀਂ ਸੀ ਕੀਤਾ ਜਾਣਾ ਚਾਹੀਦਾ? ਇਸ ਤਰੀਕੇ ਨਾਲ ਪੰਜਾਬ ਦੀਆਂ ਬਹੁਤ ਸਾਰੀਆਂ ਜਾਣਕਾਰੀਆਂ ਉਹਨਾਂ ਕੋਲੇ ਜਾ ਕੇ ਜਿਹੜੀਆਂ ਉਹ ਪਹੁੰਚਣਗੀਆਂ ਦਿੱਲੀ ਸਰਕਾਰ ਦੇ ਕੋਲੇ, ਆਮ ਜਿਹੜੀ ਭਾਜਪਾ ਦੀ ਸਰਕਾਰ ਹੈ, ਤਾਂ ਉਹ ਰੱਦ ਕਿਉਂ ਨਹੀਂ ਕੀਤਾ ਗਿਆ? ਇਸ ਤੇ ਵੀ ਗੱਲ ਕਰਨੀ ਹੈ। ਨਾਲ ਨਾਲ ਗੱਲ ਕਰਾਂਗੇ ਕਿ giani raghbir singh ਜਿਹੜੇ ਕਿ ਕੱਲ ਗਿਆਨੀ ਹਰਪ੍ਰੀਤ ਸਿੰਘ ਦੇ ਪੱਖ ਦੇ ਵਿੱਚ ਨਿੱਤਰਦੇ ਨਜ਼ਰ ਆਏ ਹੈ ਔਰ ਉਹਨਾਂ ਨੇ ਉਹਨਾਂ ਦੇ ਹੱਕ 'ਚ ਇੱਕ ਪੋਸਟ ਪਾਈ ਹੈ, ਕਿ ਵਾਕਈ giani raghbir singh ਉਹਨਾਂ ਦੇ ਪੱਖ 'ਚ ਹੈ ਜਾਂ ਫਿਰ ਆਪਣੀ ਕਈ ਗੱਲ ਤੋਂ giani raghbir singh ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਭੱਜ ਰਹੇ ਆ? ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ, ਇਸ ਤੇ ਗੱਲ ਕਰਾਂਗੇ। ਨਾਲ ਹੀ ਨਾਲ ਗੱਲ ਕਰਾਂਗੇ ਕਿ ਅੱਜ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਬਹੁਤ ਲੰਬੇ ਸਮੇਂ ਤੋਂ ਇਹ ਮੀਟਿੰਗ ਰੁਕੀ ਹੋਈ ਸੀ, ਡੱਲੇਵਾਲ ਨੂੰ ਭੁੱਖ ਹੜਤਾਲ ਤੇ ਬਹਿਣਾ ਪਿਆ, ਮਰਨ ਵਰਤ ਤੇ ਬਹਿਣਾ ਪਿਆ, ਉਸ ਤੋਂ ਬਾਅਦ ਇਹ ਮੀਟਿੰਗ ਜਿਹੜੀ ਅਰੇਂਜ ਹੋਈ ਹੈ ਔਰ ਅੱਜ ਇਹ ਮੀਟਿੰਗ ਹੋਣੀ ਹੈ, ਕੀ ਕੁਝ ਨਿਕਲੂਗਾ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਜੀ। ਅਣਖ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਕੱਲ ਕੈਬਨਿਟ ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਕਹਿੰਦੇ ਕਿ ਪਿਛਲੇ ਤਿੰਨ ਸਾਲਾਂ ਨਾਲੋਂ ਮੁੱਖ ਮੰਤਰੀ Bhagwant Maan ਦੇ ਸੁਰ ਜਿਹੜੇ ਉਹ ਬਦਲੇ ਬਦਲੇ ਲੱਗੇ ਹੈ ਔਰ ਖਾਸ ਕਰਕੇ ਕੇਜਰੀਵਾਲ ਦੀ ਜਿਹੜੀ ਦਿੱਲੀ ਮੀਟਿੰਗ ਹੋਈ ਹੈ ਉਸ ਤੋਂ ਬਾਅਦ ਸੁਰ ਜਿਹੜੇ ਕਾਫੀ ਬਦਲ ਗਏ ਹੈ। ਇਹ ਸੁਰ ਬਾਗੀ ਸੀ, ਇਹ ਸੁਰ ਨਰਮਾਈ ਵਾਲੇ ਸੀ, ਇਹ ਕਿਹੋ ਜਿਹੇ ਸੁਰ ਸੀ ਔਰ ਕੀ ਬਦਲੇ ਬਦਲੇ ਲੱਗੇ ਆ? ਔਰ ਇਹਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਕਿ ਦੋ ਦਿਨ ਦਾ vidhan sabha session ਸੱਦਿਆ ਜਾਊਗਾ। ਇਹ ਮੈਨੂੰ ਲੱਗਦਾ ਕਿ ਜ਼ਿਆਦਾ ਸੈਸ਼ਨ ਲੰਬਾ ਨਹੀਂ ਹੈ, ਮੈਂ ਚਲੋ ਇਹ ਗੱਲ ਟਾਂਚ ਦੇ ਨਾਲ ਕਰ ਰਿਹਾ ਕਿ ਦੋ ਦਿਨ ਦਾ ਸੈਸ਼ਨ ਇਹ ਸ਼ਰਮ ਵਾਲੀ ਗੱਲ ਹੈ, ਕਿਉਂਕਿ ਸਰਕਾਰ ਜਿਹੜੀ ਹੈ ਪਹਿਲਾਂ ਪਿਛਲੀਆਂ ਸਰਕਾਰਾਂ ਨੂੰ ਘੇਰਦੀ ਰਹੀ ਹੈ ਕਿ ਭਾਈ ਇਹ ਸੈਸ਼ਨ ਲੰਬੇ ਨਹੀਂ ਕਰਾਉਂਦੇ, ਔਰ ਆਪ ਤਾਂ ਸਿਰਫ ਦੋ ਦਿਨ ਦਾ ਹੀ ਸੈਸ਼ਨ ਜਿਹੜਾ ਉਹ ਸੱਦ ਰਿਹਾ ਤੇ ਕਹਿ ਰਹੇ ਆ ਸਪੈਸ਼ਲ ਸੈਸ਼ਨ। ਕੀ ਇਸ ਤਰੀਕੇ ਦੇ ਨਾਲ ਫਿਰ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਲੋਕਾਂ ਦੇ ਸਵਾਲ ਵਿਧਾਨ ਸਭਾ ਦੇ ਵਿੱਚ ਕਿਵੇਂ ਚੁੱਕ ਸਕਣਗੇ?
ਜੀ ਸੁਖਵਿੰਦਰ ਜੀ, ਬਿਲਕੁਲ ਤੁਸੀਂ ਆਪਣੇ ਸਵਾਲ ਦੇ ਵਿੱਚ ਮੈਨੂੰ ਤੁਸੀਂ ਦੋ ਸਵਾਲ ਕੀਤੇ ਆ। ਇੱਕ ਤਾਂ ਸਵਾਲ ਕਿ Bhagwant Maan ਹੋਣਾਂ ਦੇ ਸੁਰ ਜਿਹੜੇ ਬਦਲੇ ਬਦਲੇ ਲੱਗੇ, ਤੇ ਦੂਜੇ ਪਾਸੇ ਸੈਸ਼ਨ ਦੇ ਸੰਬੰਧ ਵਿੱਚ ਪਹਿਲਾਂ Bhagwant Maan ਦੇ ਜਿਹੜੇ ਸੁਰ ਬਦਲੇ ਆ ਉਹਨਾਂ ਦੇ ਸੰਬੰਧ ਵਿੱਚ ਅਸੀਂ ਗੱਲ ਕਰਦੀ ਹੈ। ਕੱਲ੍ਹ ਦੀ ਕੈਬਨਿਟ ਮੀਟਿੰਗ ਹੁੰਦੀ ਆ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੀਟਿੰਗ 'ਚ ਸ਼ਾਮਲ ਹੁੰਦੇ ਆ। ਜਿਸ ਤਰੀਕੇ ਨਾਲ ਅੱਗੇ ਮੀਟਿੰਗ ਦੇ ਵਿੱਚ ਜਾਂ ਕਿਸੇ ਵੀ ਕੈਬਨਿਟ ਮੀਟਿੰਗ ਦੇ ਵਿੱਚ ਉਹ ਫੋਨ ਚਲਾਉਂਦੇ ਰਹਿੰਦੇ ਆ, ਕਹਿੰਦੇ ਕੱਲ੍ਹ ਉਹਨਾਂ ਨੇ ਫੋਨ ਦੇ ਉੱਤੇ ਕੋਈ ਵੀ ਅਹਿਮੀਅਤ ਜਿਹੜੀ ਨਹੀਂ ਦਿੱਤੀ। ਤੇ ਦੂਜੇ ਪਾਸੇ ਮੰਤਰੀਆਂ ਜਾਂ ਵਿਧਾਇਕਾਂ ਦੇ ਨਾਲ ਜਿਸ ਤਰੀਕੇ ਨਾਲ ਉਹਨਾਂ ਦਾ ਵਰਤਾਰਾ ਬੀਤੇ ਸਮੇਂ 'ਚ ਰਿਹਾ ਕਿ ਉਹ ਉਹਨਾਂ ਨੂੰ ਮਿਲਦੇ ਨਹੀਂ, ਕਹਿੰਦੇ ਕੱਲ੍ਹ ਬੜੇ ਖੁਸ਼ ਤਰੀਕੇ ਦੇ ਨਾਲ ਉਹਨਾਂ ਨੂੰ ਉਹ ਮਿਲੇ ਆ। ਹੁਣ ਸੁਰ ਬਦਲਣ ਦਾ ਕਾਰਨ ਕੀ? ਕੱਲ੍ਹ ਦੇ ਪ੍ਰੋਗਰਾਮ 'ਚ ਅਸੀਂ ਗੱਲ ਕੀਤੀ ਸੀ ਕਿ Bhagwant Maan ਹੋਣਾਂ ਨੂੰ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਵਾਰਨਿੰਗ ਜਿਹੜੀ ਦਿੱਤੀ ਗਈ ਕਿ ਤੁਸੀਂ ਆਪਣੇ ਤਰੀਕੇ ਨਾਲ ਪੰਜਾਬ ਦੇ ਅੰਦਰ ਮਾਹੌਲ ਜਿਹੜਾ ਉਹ ਸੈੱਟ ਰੱਖੋ, ਵਧੀਆ ਤਰੀਕੇ ਨਾਲ ਅਮਨ ਕਾਨੂੰਨ ਦੀ ਸਥਿਤੀ, ਲੋਕਾਂ ਦੇ ਵਿੱਚ ਭਰੋਸੇਯੋਗਤਾ ਤੇ ਪਾਰਦਰਸ਼ਤਾ ਦੇ ਸੰਬੰਧੀ ਉਹਨਾਂ ਨੇ ਜਿਸ ਤਰੀਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ, ਉਹਦੇ ਸੰਦਰਭ 'ਚ ਸੁਖਵਿੰਦਰ ਜੀ ਇਹ ਮੀਟਿੰਗ, ਕੈਬਨਿਟ ਮੀਟਿੰਗ ਅਗਲੇ ਦਿਨ ਹੁੰਦੀ ਹੈ ਤਾਂ ਉੱਥੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਸੁਰ ਬਦਲੇ ਨਜ਼ਰ ਆਏ। ਖਾਸ ਤੌਰ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਖੁਸ਼ਗਵਾਰ ਮਾਹੌਲ ਦੇ ਵਿੱਚ ਇਹ ਮੀਟਿੰਗ ਜਿਹੜੀ ਕੀਤੀ, ਨਹੀਂ ਤਾਂ ਆਮ ਤੌਰ ਤੇ ਇਹ ਗੱਲਾਂ ਹਮੇਸ਼ਾ ਉੱਠਦੀਆਂ ਰਹੀਆਂ ਨੇ ਕਿ Bhagwant Maan ਹੁਣੀ ਤਾਨਾਸ਼ਾਹੀ ਰਵੱਈਆ ਜਿਹੜਾ ਅਪਣਾਉਂਦੇ ਨੇ, ਵਿਧਾਇਕਾਂ ਜਾਂ ਮੰਤਰੀਆਂ ਨੂੰ ਨਹੀਂ ਮਿਲਦੇ। ਪਰ ਕੱਲ੍ਹ ਕਹਿੰਦੇ ਇਹਦੇ ਸਭ ਤੋਂ ਉਲਟ ਉਹਨਾਂ ਨੇ ਇਹ ਜਿਹੜੀਆਂ ਗੱਲਾਂ ਬਾਤਾਂ ਉੱਥੇ ਕੀਤੀਆਂ, ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਗੱਲਬਾਤ ਜਿਹੜੀ ਕੀਤੀ। ਹੁਣ ਦੂਸਰੇ ਬੰਨੇ ਜਿਹੜਾ ਤੁਸੀਂ ਮਹੱਤਵਪੂਰਨ ਪ੍ਰਸ਼ਨ ਉਠਾਇਆ ਕਿ ਦੋ ਦਿਨ ਦਾ ਸੈਸ਼ਨ, ਇਹੋ ਹੀ Aam Aadmi Party ਜਿਹੜੀ ਹਮੇਸ਼ਾ ਇਹ ਕਹਿੰਦੀ ਰਹੀ ਆ ਕਿ ਹਾਂ ਵੀ ਜਿਹੜਾ ਸੈਸ਼ਨ ਆ ਉਹ ਲੰਮਾ ਹੋਣਾ ਚਾਹੀਦਾ, ਪਰ ਜਦੋਂ ਦੀ Aam Aadmi Party ਦੀ ਸਰਕਾਰ ਪੰਜਾਬ 'ਚ ਬਣੀ ਆ ਤਾਂ ਸਿੱਧੂ ਜੀ ਸੈਸ਼ਨ ਤਾਂ ਜ਼ਰੂਰ ਬੁਲਾਏ ਗਏ ਨੇ, ਪਰ ਸੈਸ਼ਨ ਇੱਕ ਜਾਂ ਦੋ ਦਿਨ ਦੇ ਹੀ ਹੁੰਦੇ ਰਹੇ ਆ। ਤਾਂ ਉਹਨਾਂ ਦੇ ਵਿੱਚ ਵੀ ਕੇਵਲ ਤੇ ਕੇਵਲ Bhagwant Maan ਹੁਣੀ ਵਿਰੋਧੀਆਂ ਨੂੰ ਜਿਸ ਤਰੀਕੇ ਨਾਲ ਪਛਾੜਦੇ ਰਹੇ ਉਹ ਸਾਰਿਆਂ ਦੇ ਸਾਹਮਣੇ ਹੈਗਾ। ਜਦੋਂ ਕਿ ਲੋੜ ਸੁਖਵਿੰਦਰ ਜੀ ਇਹ ਹਮੇਸ਼ਾ ਰਹੀ ਆ ਕਿ ਜੇਕਰ ਤੁਸੀਂ ਕੋਈ ਸੈਸ਼ਨ ਬਣਾਉਣਾ ਤੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਗੱਲਬਾਤ ਕਰਨ ਦਾ ਪੂਰਨ ਤੌਰ ਤੇ ਮੌਕਾ ਮਿਲੇ, ਉਹੋ ਜਿਹੀ ਜਿਹੜੀ ਸਥਿਤੀਆਂ ਨੇ ਸਿੱਧੂ ਸਾਹਿਬ ਕਦੇ ਵੀ ਨਜ਼ਰ ਜਿਹੜੀਆਂ ਉਹ ਨਹੀਂ ਆਈਆਂ। ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਅੱਜ ਤੋਂ ਪਹਿਲਾਂ ਆਪਰੇਸ਼ਨ ਲੋਟਸ ਦੇ ਸੰਬੰਧ ਵਿੱਚ ਵੀ ਇੱਕ ਵਾਰੀ ਆਪਣਾ ਬੁਲਾਇਆ ਗਿਆ ਸੀ ਤੇ ਹੁਣ ਦੋ ਦਿਨ ਅੱਜ ਦਾ ਅਗਲੇ ਦਿਨਾਂ ਵਿੱਚ ਬੁਲਾਇਆ ਜਾਣਾ। ਹੁਣ ਇਹਦੇ ਵਿੱਚ ਖਾਸ ਤੌਰ ਤੇ ਤਾਂ ਪਤਾ ਇਹ ਲੱਗਾ ਕਿ ਜਿਸ ਤਰੀਕੇ ਨਾਲ ਏਜੰਡਾ ਇਹੋ ਹੀ ਆ ਕਿ ਜਿਹੜੀ ਕੇਂਦਰ ਸਰਕਾਰ ਵੱਲੋਂ ਖੇਤੀਬਾੜੀ ਦੀ ਸੰਬੰਧੀ ਨੀਤੀ ਇੱਕ ਅਪਣਾਈ ਗਈ ਹੈ, ਜਿਹੜੀ ਬਣਾਈ ਗਈ ਸੀ, ਜਿਸ ਨੂੰ ਪੰਜਾਬ ਸਰਕਾਰ ਪਹਿਲਾਂ ਹੀ ਰੱਦ ਕਰ ਚੁੱਕੀ ਆ, ਉਹਦੇ ਸੰਬੰਧ ਵਿੱਚ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਸ ਖੇਤੀਬਾੜੀ ਨੀਤੀ ਨੂੰ ਲਿਆਂਦਾ ਜਾ ਸਕਦਾ ਤੇ ਉਹਦੇ ਸੰਬੰਧੀ ਇਸ ਨੂੰ ਰੱਦ ਕਰਨ ਸੰਬੰਧੀ ਮਤਾ ਬਣਾਇਆ ਜਾ ਸਕਦਾ। ਪਰ ਸੁਖਵਿੰਦਰ ਜੀ, ਮੁੱਦਾ ਇਹ ਹੈ ਕਿ ਜਿਸ ਤਰੀਕੇ ਨਾਲ ਬੀਤੇ ਲੰਮੇ ਸਮੇਂ ਤੋਂ Aam Aadmi Party ਦੀ ਸਰਕਾਰ ਸੈਸ਼ਨਾਂ ਨੂੰ ਬੁਲਾ ਤਾਂ ਲੈਂਦੀ ਆ, ਪਰ ਉਹਨਾਂ ਨੂੰ ਛੋਟਾ ਰੱਖਦੀ ਹੈ। ਛੋਟਾ ਰੱਖਣ ਦਾ ਮਤਲਬ ਇਹੋ ਹੁੰਦਾ ਕਿ ਵਿਧਾਇਕਾਂ ਜਾਂ ਦੂਜੇ ਵਿਰੋਧੀ ਧਿਰਾਂ ਦੇ ਸਵਾਲਾਂ ਤੋਂ ਬਚਿਆ ਜਾ ਸਕੇ। ਉਸ ਤਰੀਕੇ ਤੋਂ ਇਹਨਾਂ ਦਾ ਹਮੇਸ਼ਾ ਜਿਹੜਾ ਉਹ ਜਿਹੜਾ ਉਹ ਹਮੇਸ਼ਾ ਰਿਹਾ ਆ। ਹੁਣ ਕੱਲ੍ਹ ਜਿਹੜੀ ਕੈਬਨਿਟ ਮੀਟਿੰਗ ਹੋਈ, ਕੱਲ੍ਹ ਦੀ ਕੈਬਨਿਟ ਮੀਟਿੰਗ ਦੇ ਵਿੱਚ ਜਿਸ ਤਰੀਕੇ ਨਾਲ ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਗੱਲ ਕੀਤੀ ਕਿ ਪਹਿਲਾਂ ਗੱਲ ਤੇ ਕਿ ਜਿਸ ਤਰ੍ਹਾਂ ਬਲੱਡ ਰਿਲੇਸ਼ਨ ਵਿੱਚ ਜਿਹੜੀ ਰਜਿਸਟਰੀ ਕੀਤੀ ਜਾਣੀ ਆ ਢਾਈ ਫੀਸਦੀ, ਉਹਦੇ ਉੱਤੇ ਕਰ ਜਿਹੜਾ ਲਾਉਣਾ ਸੀ, ਟੈਕਸ ਲਗਾਉਣਾ ਸੀ, ਉਹ ਵੀ ਬੰਦ ਜਿਹੜਾ ਕਰ ਦਿੱਤਾ ਗਿਆ। ਹੋਰ ਕਈ ਤਰੀਕੇ ਦੀਆਂ ਗੱਲਾਂ ਜਿਹੜੀਆਂ ਸੀ ਉਹਨਾਂ ਦੇ ਉਲਟ ਜਾ ਕੇ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਸਾਰੇ ਮੁਲਾਜ਼ਮਾਂ ਨੂੰ ਖੁਸ਼ ਰੱਖਣ ਦਾ ਯਤਨ ਕੀਤਾ, ਪੰਜਾਬ ਹਰ ਵਰਗ ਨੂੰ ਖੁਸ਼ ਰੱਖਣ ਦਾ ਯਤਨ ਕੀਤਾ, ਤੇ ਮੇਨ ਮੁੱਦਾ ਇਹੋ ਹੀ ਸੀ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਫਜ਼ੀਹਤ Aam Aadmi Party ਦੀ ਹੋਈ ਆ, ਉਹੋ ਜਿਹੀ ਫਜ਼ੀਹਤ ਕਿ
ਉਹਨੇ ਉਹਦੇ ਵਿੱਚ ਉਹਦੇ ਵਿੱਚ ਅਣਖੀ ਸਾਹਿਬ ਕੋਈ ਖੁਸ਼ ਖੁਸ਼ ਰੱਖਣ ਵਾਲਾ ਯਤਨ ਨਹੀਂ ਸੀ। ਹੁਣ ਕਹਿੰਦੇ ਜੀ ਇੱਕ ਜਿਹੜੇ ਉਹ ਜਿਹੜੇ ਵੀਕ ਲੋਕ ਨੇ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਵਾਲੇ ਲੋਕ ਨੇ, ਉਹਨਾਂ ਨੂੰ ਜੀ ਜਿਹੜੀ ਜ਼ਮੀਨ ਦੇਣੀ ਸੀ ਉਹ ਦਿੱਤੀ ਨਹੀਂ ਗਈ, ਔਰ ਉਹ ਅਸੀਂ ਜਿਹੜੀ ਆ ਉਹ ਅਸੀਂ ਆਇਡੈਂਟੀਫਾਈ ਕੀਤੀ, ਉਹ ਸੱਤ ਸੌ ਕਿੱਲੇ ਆ। ਹੁਣ ਅਸੀਂ ਉਹ ਉਹ ਦਿੱਤੀ ਨਹੀਂ ਸੀ ਗਈ, ਉਹਨੂੰ ਪਹਿਲਾਂ ਵੇਚਾਂਗੇ, ਫਿਰ ਵੇਚ ਕੇ ਉਹਨੂੰ ਡਿਵੈਲਪ ਕਰਾਂਗੇ, ਨਾ ਖਰੀਦਾਂਗੇ ਨਵੀਂ ਨਵੀਂ ਖਰੀਦ ਕੇ ਫਿਰ ਉਹਨੂੰ ਡਿਵੈਲਪ ਕਰਾਂਗੇ, ਫਿਰ ਅੱਗੇ ਦੇਵਾਂਗੇ। ਇਹ ਕਿਹੋ ਜਿਹੀਆਂ ਖੁਸ਼ ਕਰਨ ਵਾਲੀਆਂ ਗੱਲਾਂ ਨੇ? ਪਿਛਲਿਆਂ ਨੇ ਦਿੱਤੀ ਨਹੀਂ ਤੇ ਤੁਸੀਂ ਹੋਰ ਗੱਲ ਲੰਬੀ ਪਾ ਲਓ। ਜੇ ਤੁਸੀਂ ਆਇਡੈਂਟੀਫਾਈ ਕਰ ਲਈ ਹੈ ਤਾਂ ਤੁਸੀਂ ਦੇ ਦਿਓ ਲੋਕਾਂ ਨੂੰ। ਇਹ ਖੁਸ਼ ਖੁਸ਼ ਰੱਖਣ ਵਾਲੀਆਂ ਗੱਲਾਂ ਕੋਈ ਨਹੀਂ, ਡਰਾਮੇਬਾਜ਼ੀਆਂ ਸੀ ਕੱਲ੍ਹ, ਕੋਈ ਖਾਸ ਨਿਕਲਿਆ ਨਹੀਂ ਕੈਬਨਿਟ ਮੀਟਿੰਗ ਚੋਂ।
ਬਿਲਕੁਲ ਸੁਖਵਿੰਦਰ ਜੀ, ਤੁਸੀਂ ਇਸ ਤਰੀਕੇ ਨੂੰ ਇਸ ਗੱਲ ਨੂੰ ਕਹਿ ਸਕਦੇ ਕਿ ਤੇ ਕੇਵਲ ਜਿਹੜੀ ਦਿੱਲੀ ਵਿੱਚ ਹਾਰ ਹੋਈ ਆ ਤੇ ਪੰਜਾਬ ਦੇ ਲੋਕਾਂ ਦਾ ਗੁੱਸਾ ਜਿਹੜਾ ਸਰਕਾਰ ਦੇ ਪ੍ਰਤੀ ਹੋਰ ਨਾ ਵਧੇ, ਕੇਵਲ ਤੇ ਕੇਵਲ ਫਿਰ ਅਸੀਂ ਇਸ ਸ਼ਬਦਾਂ 'ਚ ਕਹਿ ਸਕਦੇ ਹਾਂ ਕਿ ਇੱਕ ਖਾਨਾ ਪੂਰਤੀ ਜਿਹੜੀ ਆ ਜਾਂ ਡਰਾਮਾਬਾਜ਼ੀ ਜਿਹੜੀ ਆ ਉਹ ਕੀਤੀ ਗਈ ਆ। ਹੁਣ ਸਿੱਧੂ ਸਾਹਿਬ, ਸਭ ਤੋਂ ਵੱਡਾ ਮਹੱਤਵਪੂਰਨ ਪ੍ਰਸ਼ਨ ਤਾਂ ਇਸ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਦਿੱਲੀ ਸਰਕਾਰ ਦੇ ਨਾਲ ਸਮਝੌਤਾ ਕੀਤਾ ਸੀ ਨੌਲੇਜ ਸ਼ੇਅਰਿੰਗ। ਉਦੋਂ ਕੇਂਦਰ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ Aam Aadmi Party ਦੀ ਸਰਕਾਰ ਸੀ ਤੇ ਪੰਜਾਬ ਦੇ ਵੀ Aam Aadmi Party ਦੀ ਸਰਕਾਰ ਆ। ਤਾਂ ਉਸ ਵਕਤ ਤਾਂ Aam Aadmi Party ਦੀ ਜਿਹੜੀ ਸਰਕਾਰ ਆ ਪੰਜਾਬ ਨੇ ਦਿੱਲੀ ਦਾ ਸਮਝੌਤਾ ਕਰਦਾ ਕਿ ਨੌਲੇਜ ਸ਼ੇਅਰਿੰਗ। ਹੁਣ ਜ਼ਰੂਰੀ ਤਾਂ ਇਹ ਹੈ ਕਿ ਪੰਜਾਬ ਦੇ ਵੀ ਹੁਣ ਦਿੱਲੀ ਦੇ ਵਿੱਚ ਨਵੀਂ ਦੀ ਸਰਕਾਰ ਬਣ ਰਹੀ ਆ, ਤਾਂ ਚਾਹੀਦਾ ਤਾਂ ਇਹ ਸੀ ਕਿ ਕੱਲ੍ਹ ਦੀ ਮੀਟਿੰਗ ਦੇ ਵਿੱਚ ਇਸ ਨੂੰ ਵੀ ਵਿਚਾਰਿਆ ਜਾਂਦਾ ਕਿ ਜਿਹੜੀ ਨੌਲੇਜ ਸ਼ੇਅਰਿੰਗ ਆ, ਜਿਹੜਾ ਐਗਰੀਮੈਂਟ ਹੋਇਆ ਸੀ ਕਿ ਇਹ ਅਗਲੇ ਦਿਨਾਂ 'ਚ ਜਾਰੀ ਰਹੂਗਾ, ਪਰ ਸਰਕਾਰ ਨੇ ਉਸ ਮੁੱਦੇ ਤੇ ਕੋਈ ਗੱਲ ਨਹੀਂ ਦਿੱਤੀ। ਤੇ ਜਿਸ ਤਰੀਕੇ ਨਾਲ ਵਿਰੋਧੀ ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਹਮੇਸ਼ਾ ਮਾਨ ਹੋਣਾ ਤੇ ਇਹ ਇਲਜ਼ਾਮ ਲਾਉਂਦੇ ਆ ਕਿ ਹਾਂ ਕਰ ਸਕਦੇ ਆ, ਜਿਹੜੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਸੀ ਬੀਤੇ ਦੌਰ ਦੇ ਵਿੱਚ, ਤੇ ਜੇਕਰ ਜੀ ਤੇ ਜੇਕਰ ਹੁਣ ਇਹ ਮੁੱਦਾ ਇਸੇ ਤਰੀਕੇ ਨਾਲ ਜਿਹੜਾ ਸ਼ੇਅਰਿੰਗ ਜਿਹੜਾ ਸਮਝੌਤਾ ਸੀ, ਐਗਰੀਮੈਂਟ ਜਾਰੀ ਰਹਿੰਦਾ, ਤਾਂ ਸੁਖਵਿੰਦਰ ਸਿੰਘ ਫਿਰ ਗੱਲ ਸਾਹਮਣੇ ਆ ਨਾਲ ਕਿਤੇ ਨਾ ਕਿਤੇ Bhagwant Maan ਉਹਨਾਂ ਦਾ ਅੰਦਰ ਖਾਤੇ ਕੋਈ ਨਾ ਕੋਈ ਸਮਝੌਤਾ ਹੈਗਾ।
ਏਕਨਾਥ ਸ਼ਿੰਦੇ। ਆ ਬਿਲਕੁਲ ਸਵਾਲ ਹੈ ਕਿ ਤੁਸੀਂ ਪਿਛਲੀ ਵਾਰੀ, ਹਾਲਾਂਕਿ ਜਦੋਂ ਦਿੱਲੀ ਦੇ ਨਾਲ ਇਹ ਐਗਰੀਮੈਂਟ ਹੋਇਆ, knowledge sharing agreement ਹੋਇਆ, ਉਦੋਂ ਵੀ ਸਵਾਲ ਉੱਠੇ ਸੀ ਕਿ ਇਸ ਤਰੀਕੇ ਦਾ ਨਹੀਂ ਸੀ ਕਰਨਾ ਚਾਹੀਦਾ, ਪਰ ਇਹ ਕਹਿੰਦੇ ਜੀ ਨਹੀਂ, ਕੇਜਰੀਵਾਲ ਦੀ ਸਰਕਾਰ ਹੀ ਉੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਇਸ ਕਰਕੇ ਅਸੀਂ ਉਹਨਾਂ ਦੇ ਨਾਲ knowledge sharing agreement ਜਿਹੜਾ ਉਹ ਕਰ ਰਹੇ ਹਾਂ। ਤੇ ਜੇ ਫਿਰ ਕਰ ਰਹੇ ਹਾਂ, ਹੁਣ ਤਾਂ ਉਹ ਸਰਕਾਰ ਰਹੀ ਨਹੀਂ ਜਿਹੜੀ ਬਹੁਤ ਵਧੀਆ। ਹੁਣ ਤਾਂ ਤੁਸੀਂ ਜਿਹੜੇ ਮਾੜੇ ਬੰਦੇ ਜਿਨ੍ਹਾਂ ਦੇ ਖਿਲਾਫ ਤੁਸੀਂ ਚੋਣ ਲੜੀ ਹੈ, ਜਿਨ੍ਹਾਂ ਨੂੰ ਹਰਾਉਣ ਦੇ ਲਈ ਤੁਸੀਂ ਚੋਣ ਲੜੀ ਸੀ ਵੀ ਕਿ ਮਾੜੇ ਅਸੀਂ ਚੰਗੇ ਆ, ਹੁਣ ਤਾਂ ਉਹਨਾਂ ਦੀ ਸਰਕਾਰ ਆ ਗਈ ਹੈ, ਤਾਂ ਫਿਰ ਹੁਣ ਤਾਂ knowledge sharing agreement ਜਿਹੜਾ ਰੱਦ ਕੀਤਾ ਜਾਣਾ ਚਾਹੀਦਾ ਸੀ।
ਸੁਖਵਿੰਦਰ ਜੀ, ਮਹੱਤਵਪੂਰਨ ਪ੍ਰਸ਼ਨ ਤਾਂ ਇਹੋ ਹੀ ਹੈ, ਕੱਲ੍ਹ ਦੀ ਕੈਬਨਿਟ ਮੀਟਿੰਗ ਦੇ ਵਿੱਚ ਇਹ ਮੁੱਦਾ ਜ਼ਰੂਰ ਵਿਚਾਰਿਆ ਜਾਣਾ ਚਾਹੀਦਾ ਸੀ ਕਿ ਇਸ ਸਮਝੌਤੇ ਨੂੰ ਰੱਦ ਕੀਤਾ ਜਾਵੇ, ਪਰ ਉਹੋ ਜਿਹੀ ਗੱਲ ਜਿਹੜੀ ਹੋਈ ਨਹੀਂ। ਚਲੋ, ਜਿਹੜੀ ਕੱਲ੍ਹ ਦੀ ਕੈਬਨਿਟ ਮੀਟਿੰਗ ਹੋਈ ਆ, ਇਹਦੇ ਵਿੱਚ Bhagwant Maan ਉਹਨਾਂ ਦਾ ਯਤਨ ਤੇ ਸੁਖਵਿੰਦਰ ਜੀ ਇਹ ਰਿਹਾ ਕਿ ਜਿੱਥੇ ਮੰਤਰੀਆਂ ਤੇ ਵਿਧਾਇਕਾਂ ਨੂੰ ਥੋੜ੍ਹਾ ਬਹੁਤਾ ਉਹਨਾਂ ਨੂੰ ਖੁਸ਼ ਕੀਤਾ ਜਾਵੇ, ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਖੁਸ਼ ਕੀਤਾ ਜਾਵੇ ਤੇ ਨਾਲ ਹੀ ਵਿਧਾਨ ਸਭਾ ਦਾ ਜਿਹੜਾ ਦੋ ਦਿਨ ਦਾ ਸੈਸ਼ਨ ਆ ਉਹ ਬੁਲਾ ਲਿਆ ਗਿਆ, ਜਿਹਦੇ ਵਿੱਚ ਕਿਸਾਨਾਂ ਨੂੰ ਵੀ ਖੁਸ਼ ਕਰਨ ਦਾ ਜਿਹੜਾ ਸੁਖਵਿੰਦਰ ਜੀ ਯਤਨ ਜਿਹੜਾ ਉਹ ਕੀਤਾ ਜਾਣਾ। ਹੁਣ ਸਥਿਤੀ ਸੁਖਵਿੰਦਰ ਜੀ ਇਹ ਆ ਕਿ Bhagwant Maan ਨੂੰ ਜਿਹੜੀ ਅਰਵਿੰਦ ਕੇਜਰੀਵਾਲ ਵੱਲੋਂ ਦਿੱਤੀ ਗਈ ਵਾਰਨਿੰਗ, ਦਿੱਤੀ ਗਈ ਚੇਤਾਵਨੀ ਦੇ ਸਿੱਟੇ ਵਜੋਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਸੁਰ ਦੇ ਉਹ ਬਦਲੇ ਨਜ਼ਰ ਆਏ ਨੇ। ਸਭ ਤੋਂ ਵੱਡਾ ਮਹੱਤਵਪੂਰਨ ਸੁਖਵਿੰਦਰ ਜੀ ਪ੍ਰਸ਼ਨ ਇਹ ਹੈਗਾ। ਹੁਣ ਇਹ ਦੇਖਣਾ ਆ ਕਿ Bhagwant Maan ਹੁਣੀ ਆਪਣੀ ਇਸ ਸਥਿਤੀ ਨੂੰ ਜਿਸ ਤਰੀਕੇ ਨਾਲ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ, ਕੱਲ੍ਹ ਦੇ ਪ੍ਰੋਗਰਾਮ 'ਚ ਅਸੀਂ ਸਵੇਰੇ ਗੱਲ ਕੀਤੀ ਸੀ ਕਿ ਉਹਨਾਂ ਨੂੰ ਇਹ ਅਲਟੀਮੇਟਮ ਦਿੱਤਾ ਗਿਆ ਕਿ ਜਿਨ੍ਹਾਂ ਮੁੱਦਿਆਂ ਦੇ ਉੱਤੇ ਪੰਜਾਬ ਸਰਕਾਰ ਘਿਰ ਰਹੀ ਆ ਉਹਨਾਂ ਮੁੱਦਿਆਂ ਨੂੰ ਠੀਕ ਤਰੀਕੇ ਨਾਲ ਵਿਚਾਰਿਆ ਜਾਵੇ, ਤਾਂ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਸੁਰ ਨੇ ਭਵਿੱਖ ਦੇ ਵਿੱਚ ਵੀ ਇਸੇ ਤਰੀਕੇ ਨਾਲ ਰਹਿਣਗੇ ਤੇ ਜਾਂ ਵਕਤੀ ਤੌਰ ਤੇ ਇਹ ਬਦਲੇ ਨੇ। ਸਭ ਤੋਂ ਵੱਡਾ ਮਹੱਤਵਪੂਰਨ ਪ੍ਰਸ਼ਨ ਇਹ ਆ। ਬਾਕੀ ਸੁਖਵਿੰਦਰ ਜੀ, ਪੰਜਾਬ ਸਰਕਾਰ ਇਸ ਮੁੱਦੇ ਤੇ ਜ਼ਰੂਰ ਘਿਰਦੀ ਆ ਕਿ Aam Aadmi Party ਹਮੇਸ਼ਾ ਇਹ ਕਹਿੰਦੀ ਰਹੀ ਆ ਕਿ ਸੈਸ਼ਨ ਜਿਹੜੇ ਲੰਮੇ ਬਣਾਏ ਜਾਣ, ਪਰ ਜਦੋਂ ਦੀ Aam Aadmi Party ਦੀ ਸਰਕਾਰ ਪੰਜਾਬ ਦੇ ਵਿੱਚ ਆਈ ਆ, ਸੈਸ਼ਨ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਰਹੇ ਨੇ। ਬਾਕੀ ਆਉਣ ਦੇ ਦਿਨਾਂ 'ਚ ਪਤਾ ਲੱਗੂਗਾ ਕਿ ਅਰਵਿੰਦ ਕੇਜਰੀਵਾਲ ਦੀ ਘੁਰਕੀ ਤੋਂ ਬਾਅਦ ਕੀ Bhagwant Maan ਹੋਣਾ ਦਾ ਵਤੀਰਾ ਆਪਣੇ ਵਿਧਾਇਕਾਂ ਦੇ ਪ੍ਰਤੀ ਜਾਂ ਪੰਜਾਬ ਦੇ ਸਰਕਾਰ ਦੇ ਪ੍ਰਤੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਬਦਲਿਆ ਜਾਂ ਨਹੀਂ ਬਦਲਿਆ, ਇਹਦੇ ਉੱਤੇ ਸੁਖਵਿੰਦਰ ਜੀ ਨਜ਼ਰਾਂ ਜਿਹੜੀਆਂ ਨੇ ਜ਼ਰੂਰ ਟਿਕੀਆਂ ਰਹਿਣਗੀਆਂ। ਜੀ
ਜ਼ਰੂਰ ਟਿਕੇ ਰਹਿਣਗੇ, ਬਿਲਕੁਲ। ਚਲੋ ਉਧਰ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਅਕਸਰ ਆਪਣੀ ਪਾਰਟੀ ਨੂੰ ਜਿਹੜੇ ਉਹ ਮਜ਼ਬੂਤ ਕਰਨ ਦੀ ਗੱਲ ਕਹਿੰਦੇ ਆ, ਅਕਸਰ ਕੇਜਰੀਵਾਲ ਦੀ ਜਿਹੜੀ ਕਿਤਾਬ ਸਵਰਾਜ ਆ ਉਹਦੇ ਸਿਧਾਂਤਾਂ ਤੇ ਚੱਲਣ ਦੀ ਜਿਹੜੀ ਆ ਉਹ ਗੱਲ ਕਰਦੇ ਆ, ਔਰ ਵਾਕਈ ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਤੱਕ ਆਪਣੀ ਪਾਰਟੀ ਦੀ ਮਜ਼ਬੂਤੀ ਦੀ ਉਹ ਗੱਲ ਕਰਦੇ ਰਹੇ ਆ, ਔਰ ਚਾਹੇ ਉਹ ਬੇਸ਼ੱਕ ਆਪਣੀ ਪਾਰਟੀ ਨੂੰ ਕੀਤੇ ਵਾਅਦੇ ਯਾਦ ਕਰਾ ਰਹੇ ਆ, ਔਰ ਵਾਅਦੇ ਯਾਦ ਕਰਾਉਣੇ ਵੀ ਕੋਈ ਮਾੜੀ ਗੱਲ ਨਹੀਂ, ਔਰ ਉਹ ਇਹੀ ਗੱਲ ਕਹਿ ਰਹੇ ਆ ਕਿ ਵਾਅਦੇ ਜਿਹੜੇ ਆ ਉਹ ਆਪਾਂ ਪੂਰੇ ਕਰੀਏ ਤਾਂ ਜੋ ਆਪਾਂ ਪਾਰਟੀ ਨੂੰ ਤਕੜੇ ਕਰ ਸਕੀਏ, ਸਰਕਾਰ ਨੂੰ ਤਕੜੇ ਕਰ ਸਕੀਏ ਤੇ ਦੁਬਾਰਾ ਆਈਏ। ਹੁਣ ਉਹਨਾਂ ਨੇ ਇੱਕ ਹੋਰ ਗੱਲ ਪਾਰਟੀ ਨੂੰ ਮਜ਼ਬੂਤ ਕਰਨ ਦੀ ਕਰ ਲਈ ਹੈ। ਉਹ ਕਹਿੰਦੇ ਕਿ ਹੁਣ ਟਾਈਮ ਆ ਗਿਆ ਕਿ ਮੁੱਖ ਮੰਤਰੀ Bhagwant Maan ਉਹਨਾਂ ਨੂੰ ਰਿਪਲੇਸ ਕਰਨ ਦੀ ਕਰਨ ਦੀ ਮੌਕਾ ਆ ਗਿਆ, ਔਰ ਉਹਨਾਂ ਦੀ ਜਗ੍ਹਾ ਦੇ ਉੱਪਰ ਕਿਸੇ ਹੋਰ ਬੰਦੇ ਨੂੰ ਜਿਹੜਾ ਉਹ ਮੁੱਖ ਮੰਤਰੀ ਬਣਾਇਆ ਜਾਵੇ ਔਰ ਕਿਸੇ ਨੂੰ ਵੀ ਚਾਹੇ ਬਣਾਇਆ ਜਾਵੇ। ਔਰ ਉਹਨਾਂ ਨੇ ਇੱਕ ਇੱਕ ਸਮਾਂ ਪਹਿਲਾਂ ਵੀ ਆਪਣੀ ਇੰਟਰਵਿਊ ਦੇ ਵਿੱਚ ਵੀ ਇਹ ਗੱਲ ਕਹੀ ਸੀਗੀ ਕਿ ਭਾਈ ਜੇਕਰ ਇੱਕ ਬੰਦੇ ਨੂੰ ਹਟਾ ਕੇ ਜੇ ਪਾਰਟੀ ਬਚਦੀ ਹੈ ਤਾਂ ਫਿਰ ਪਾਰਟੀ ਬਚਾ ਲੈਣੀ ਚਾਹੀਦੀ ਹੈ ਔਰ ਸਰਕਾਰ ਜਿਹੜੀ ਹੈ ਉਹ ਚੰਗੇ ਕੰਮ ਕਰੇਗੀ, ਪਾਰਟੀ ਮਜ਼ਬੂਤ ਹੋਊਗੀ, ਪਾਰਟੀ ਸਿਰਫ ਪੰਜਾਬ 'ਚ ਨਹੀਂ ਪੂਰੇ ਦੇਸ਼ 'ਚ ਮਜ਼ਬੂਤ ਹੋਊਗੀ ਔਰ ਲਗਾਤਾਰ ਉਹ ਮਜ਼ਬੂਤੀ ਦੀ ਗੱਲ ਕਰਦੇ ਆ। ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਗੱਲਾਂ ਦੇ ਨਾਲ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀਆਂ ਗੱਲਾਂ ਦੇ ਨਾਲ ਬਹੁਤ ਸਾਰੇ ਵਿਧਾਇਕ ਤੇ ਮੰਤਰੀ ਵੀ ਜਿਹੜੇ ਉਹ ਸਹਿਮਤ ਹੈਗੇ ਆ। ਕਈਆਂ ਦੇ ਨਾਲ ਸਾਡੀ ਗੱਲਬਾਤ ਹੋਈ ਆ, ਪਰ ਸਿੱਧੇ ਤੌਰ ਤੇ ਉਹ ਇਹ ਗੱਲਾਂ ਕਰਨ ਲਈ ਤਿਆਰ ਨਹੀਂ ਔਰ ਜ਼ਰੂਰਤ ਕਿਸੇ ਕਿਸੇ 'ਚ ਹੀ ਹੁੰਦੀ ਹੈ ਜਿਹੜਾ ਸਿੱਧੇ ਤੌਰ ਤੇ ਕਹਿ ਸਕਦਾ। ਕੁਝ ਵਿਧਾਇਕ ਦੱਬੀ ਜ਼ਬਾਨ ਦੇ ਵਿੱਚ ਇਹ ਗੱਲਾਂ ਕਰ ਰਹੇ ਆ, ਸਾਡੇ ਨਾਲ ਗੱਲਾਂ ਹੋਈਆਂ ਨੇ ਔਰ ਪਰ ਉਹ ਖੁੱਲ੍ਹੇ ਤੌਰ ਤੇ ਕਹਿਣ ਨੂੰ ਤਿਆਰ ਨਹੀਂ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪਾਰਟੀ ਦੀ ਮਜ਼ਬੂਤੀ ਲਈ ਇਹ ਗੱਲ ਕਹਿਤੀ ਹੈ ਕਿ ਇੱਕ ਬੰਦੇ ਨੂੰ ਹਟਾ ਕੇ ਜੇ ਪਾਰਟੀ ਬਚਦੀ ਹੈ ਤਾਂ ਬਚਾ ਲੈਣੀ ਚਾਹੀਦੀ ਹੈ। ਜੀ
ਆ ਸੁਖਵਿੰਦਰ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਬੀਤੇ ਲੰਮੇ ਸਮੇਂ ਤੋਂ ਪੰਜਾਬ ਦੇ ਜਿਹੜੇ ਉਹ ਮੁੱਦੇ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ Aam Aadmi Party ਸੱਤਾ ਦੇ ਵਿੱਚ ਆਈ, ਹਮੇਸ਼ਾ ਸਰਕਾਰ ਨੂੰ ਸਵਾਲ ਕਰਦੇ ਨੇ, ਚਾਹੇ ਉਹ ਬੇਅਦਬੀ ਦਾ ਮੁੱਦਾ ਹੋਵੇ ਤੇ ਚਾਹੇ ਉਹ ਕਰਪਸ਼ਨ ਦਾ ਮੁੱਦਾ ਹੋਵੇ ਤੇ ਚਾਹੇ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਉਹਨਾਂ ਦੇ ਹਲਕੇ ਦੇ ਵਿੱਚ ਨਗਰ ਨਿਗਮ ਦੀ ਸਥਿਤੀ ਦਾ ਮੁੱਦਾ ਹੋਵੇ। ਉਹਨਾਂ ਨੇ ਹਮੇਸ਼ਾ Aam Aadmi Party ਨੂੰ ਇਹ ਗੱਲ ਜ਼ਰੂਰ ਅਹਿਸਾਸ ਯਾਦ ਕਰਵਾਈ ਆ ਕਿ ਹਾਂ ਵੀ ਤੁਸੀਂ ਲੋਕਾਂ ਨਾਲ ਕਿਹੜੇ ਵਾਅਦੇ ਕਰਕੇ ਆਏ ਸੀ ਤੇ ਉਹਨਾਂ ਵਾਅਦਿਆਂ ਦੀ ਅਜੇ ਤੱਕ ਪੂਰਤੀ ਜਿਹੜੀ ਆ ਉਹ ਨਹੀਂ ਹੋਈ। ਹੁਣ ਖਾਸ ਤੌਰ ਤੇ ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਆਪਣੀ ਹੀ ਸਰਕਾਰ ਤੇ ਕਈ ਵਾਰ ਸੁਖਵਿੰਦਰ ਜੀ ਸਵਾਲ ਉਠਾਏ ਨੇ ਔਰ ਇਹ ਗੱਲ ਕਹੀ ਆ ਕਿ ਹਾਂ ਭਈ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਦੁਬਾਰਾ ਸੱਤਾ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜਾਂ ਸਾਨੂੰ ਉੱਥੇ ਜਾਣਾ ਤਾਂ ਫਿਰ ਘੱਟੋ ਘੱਟ ਲੋਕਾਂ ਦੇ ਸਵਾਲਾਂ ਵਾਸਤੇ ਸਾਨੂੰ ਪੂਰਨ ਤੌਰ ਤੇ ਤਿਆਰ ਜਿਹੜਾ ਹੋਣਾ ਚਾਹੀਦਾ। ਹੁਣ ਉਹਨਾਂ ਨੇ ਇਹ ਪੋਸਟ ਜਿਹੜੀ ਪਾਈ ਆ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਂ ਵੀ ਜੇਕਰ ਪਾਰਟੀ ਨੂੰ ਇੱਕ ਵਿਅਕਤੀ ਦੇ ਜਾਣ ਦੇ ਨਾਲ ਜਾਂ ਇੱਕ ਵਿਅਕਤੀ ਨੂੰ ਬਦਲਣ ਦੇ ਨਾਲ ਪਾਰਟੀ ਬਚਦੀ ਹੋਵੇ ਤਾਂ ਪਾਰਟੀ ਉਸ ਵਿਅਕਤੀ ਨੂੰ ਜ਼ਰੂਰ ਬਦਲ ਦੇਣਾ ਚਾਹੀਦਾ, ਚਾਹੇ ਉਹ Bhagwant Maan ਹੋਣੀ ਹੋਵੇ ਚਾਹੇ ਕੋਈ ਵੀ ਹੋਵੇ, ਤਾਂ ਉਹਦੀ ਜਗ੍ਹਾ ਤੇ ਕਿਸੇ ਉਸ ਵਿਅਕਤੀ ਨੂੰ ਜ਼ਰੂਰ ਬਣਾ ਦੇਣਾ ਚਾਹੀਦਾ, ਨਵਾਂ ਉਹਦੀ ਲੀਡਰਸ਼ਿਪ ਰਿਪਲੇਸ ਕਰਕੇ ਇੱਕ ਵਿਅਕਤੀ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਕਿ ਜਿਹੜਾ ਪਾਰਟੀ ਦੀ ਜਿਹੜੀ ਦਿਨ ਬ ਦਿਨ ਵਿਗੜਦੀ ਜਾ ਰਹੀ ਛਵੀ ਆ ਉਸ ਨੂੰ ਠੀਕ ਤਰੀਕੇ ਨਾਲ ਬਹਾਲ ਕੀਤਾ ਜਾ ਸਕੇ।
ਜੀ
ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਅਜਿਹੇ ਐਮ ਐਲ ਏ ਨੇ ਜਾਂ ਅਜਿਹੇ ਵਿਧਾਇਕ ਨੇ ਜਿਨ੍ਹਾਂ ਨੇ ਹਮੇਸ਼ਾ ਮੁੱਦਿਆਂ ਦੀ ਗੱਲ ਕੀਤੀ ਹੈ ਔਰ ਦੂਜੇ ਪਾਸੇ ਹਮੇਸ਼ਾ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਸੁਖਵਿੰਦਰ ਜੀ ਉਹਨਾਂ ਨੇ ਗੱਲ ਕਹੀ ਹੈ, ਤਾਂ ਉਸ ਮੁੱਦੇ ਤੇ ਉਹ ਸਵਾਲ ਜਿਹੜੇ ਉਠਾਉਂਦੇ ਰਹੇ ਨੇ। ਪਰ ਤਰਾਸਦੀ ਜਾਂ ਦੁਖਾਂਤ ਇਸ ਗੱਲ ਦਾ ਆ ਕਿ ਪੰਜਾਬ ਦੀ ਲੀਡਰਸ਼ਿਪ ਨੇ ਕਦੇ ਵੀ ਉਹਨਾਂ ਦੀਆਂ ਗੱਲਾਂ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ। ਮੈਨੂੰ ਯਾਦ ਆ ਕਿ ਕੁਲਤਾਰ ਸਿੰਘ ਸੰਧਵਾਂ ਹੋਣਾ ਨੂੰ ਵੀ ਉਹਨਾਂ ਨੇ ਇੱਕ ਬਕਾਇਦਾ ਤੌਰ ਤੇ ਚਿੱਠੀ ਲਿਖ ਕੇ ਇੱਕ ਬੇਨਤੀ ਕੀਤੀ ਸੀ ਕਿ ਹਾਂ ਭਈ ਇਸ ਮੁੱਦੇ ਤੇ ਤਿੰਨ ਵਿਸ਼ੇਸ਼ ਬੈਠਕਾਂ ਜਿਹੜੀਆਂ ਬੁਲਾ ਲਈਆਂ ਚਾਹੀਦੀਆਂ ਨੇ, ਪਰ ਉਹਨਾਂ ਦੀ ਗੱਲ ਜਿਹੜੀ ਸੁਣਵਾਈ ਨਹੀਂ ਹੋਈ। ਹੁਣ ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ Aam Aadmi Party ਦੀ ਹਾਰ ਹੋਈ ਹੈ ਔਰ ਉਸ ਤੋਂ ਮਗਰੋਂ ਜਿਸ ਤਰੀਕੇ ਨਾਲ Aam Aadmi Party ਦੀ ਹਾਈਕਮਾਨ ਨੇ ਵਿਧਾਇਕਾਂ ਨੂੰ ਦਿੱਲੀ ਸੱਦ ਕੇ ਪੰਜਾਬ ਦੀ ਸਥਿਤੀ ਨੂੰ ਜਾਣਨ ਦਾ ਯਤਨ ਕੀਤਾ ਤੇ ਦੂਜੇ ਪਾਸੇ ਇਹ ਸੰਦੇਸ਼ ਦਿੱਤਾ ਕਿ ਤੁਸੀਂ ਲੋਕਾਂ ਨਾਲ ਜੁੜੋ, ਮੁੱਦਿਆਂ ਨੂੰ ਪਛਾਣੋ, ਗੱਲਬਾਤ ਕਰੋ। ਪਰ ਸਭ ਤੋਂ ਵੱਡਾ ਅਹਿਮ ਮੁੱਦਾ ਤਾਂ ਸੁਖਵਿੰਦਰ ਜੀ ਇਹ ਆ ਕਿ Bhagwant Maan ਹੁਣੀ ਬੀਤੇ ਲੰਮੇ ਸਮੇਂ 'ਚ ਆਪਣੀ ਜ਼ਿੰਮੇਵਾਰੀ ਠੀਕ ਤਰੀਕੇ ਨਾਲ ਨਿਭਾ ਰਹੇ ਆ। Bhagwant Maan ਹੁਣਾਂ ਦੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਕਾਰਗੁਜ਼ਾਰੀ ਨਾਲ ਪੰਜਾਬ ਵਿੱਚ Aam Aadmi Party ਦਾ ਅਕਸ ਜਿਹੜਾ ਆ ਸੁਖਵਿੰਦਰ ਜੀ ਜ਼ਰੂਰ ਧੁੰਦਲਾ ਹੋਇਆ। ਤੇ ਇਸੇ ਗੱਲ ਨੂੰ ਲੈ ਕੇ ਕੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਇਹ ਜਿਹੜੀ ਡਿਮਾਂਡ ਜਿਹੜੀ ਆ ਉਹ ਕੀਤੀ ਆ। ਪਾਰਟੀ ਹਾਈ ਕਮਾਂਡ ਤੋਂ ਡਿਮਾਂਡ ਨਾ ਕਹੀ, ਮੰਗ ਨਾ ਕਹੀਏ, ਇੱਕ ਕਿਸਮ ਦਾ ਉਹਨਾਂ ਨੇ ਮਸ਼ਵਰਾ ਜ਼ਰੂਰ ਦਿੱਤਾ ਕਿ ਹਾਂ ਵੀ ਜੇਕਰ ਇੱਕ ਵਿਅਕਤੀ ਨੂੰ ਬਦਲਣ ਨਾਲ ਪਾਰਟੀ ਜੇਕਰ ਬਚਦੀ ਹੋਵੇ ਤਾਂ ਇਸ ਦੇ ਵਿੱਚ ਗੁਰੇਜ਼ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਬਦਲ ਦੇਣਾ ਚਾਹੀਦਾ ਹੈਗਾ। ਬਾਕੀ ਸੁਖਵਿੰਦਰ ਜੀ, ਇਹ ਗੱਲ ਜ਼ਰੂਰੀ ਹੈ ਕਿ ਜਿਸ ਤਰੀਕੇ ਨਾਲ Aam Aadmi Party ਦੇ ਸੁਪਰੀਮੋ ਨੇ ਅੱਜ ਤੋਂ ਦੋ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ Bhagwant Maan ਹੋਣਾਂ ਨੂੰ ਇਹ ਸਲਾਹ ਦਿੱਤੀ ਹੈ ਕਿ ਹਾਂ ਵੀ ਤੁਸੀਂ ਆਪਣਾ ਕੰਮਕਾਜ ਠੀਕ ਕਰੋ, ਨਹੀਂ ਤਾਂ ਤੁਹਾਡੀ ਜਗ੍ਹਾ ਰਿਪਲੇਸਮੈਂਟ ਜਿਹੜੀ ਹੈ ਨਵੀਂ ਹੋ ਸਕਦੀ ਹੈ। ਤਾਂ ਸਦਾ ਉਸ ਮੌਕੇ ਤੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਇਹ ਮੰਗ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਬੜਾ ਮਹੱਤਵਪੂਰਨ ਪ੍ਰਸ਼ਨ ਜਿਹੜਾ ਉਹ ਪੈਦਾ ਕਰਦੀ ਹੈ ਕਿ ਪੰਜਾਬ ਦੇ ਕਈ ਵਿਧਾਇਕ ਵੀ ਇਹ ਗੱਲ ਚਾਹੁੰਦੇ ਆ ਕਿ ਹਾਂ ਵੀ ਲੀਡਰਸ਼ਿਪ ਦੇ ਵਿੱਚ ਜਿਹੜੀ ਤਬਦੀਲੀ ਆ ਉਹ ਹੋਣੀ ਚਾਹੀਦੀ ਆ। ਉਹ ਜਿਸ ਤਰੀਕੇ ਨਾਲ ਪਤਾ ਲੱਗਾ ਕਿ ਅੱਸੀ ਵਿਧਾਇਕ ਉਹ ਦਿੱਲੀ ਵਾਲੀ ਮੀਟਿੰਗ 'ਚ ਸ਼ਾਮਲ ਸੀ, ਬਾਕੀ ਵਿਧਾਇਕ ਸ਼ਾਮਲ ਨਹੀਂ ਹੋਏ। ਤਾਂ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਇੰਨੀ ਗੱਲ ਕਹਿਤੀ ਕਿ ਹਾਂ ਵੀ ਉਹ ਆਪਣੇ ਕਿ ਨਿੱਜੀ ਪ੍ਰੋਗਰਾਮ ਦੇ ਵਿੱਚ ਸਨ, ਉਹਨਾਂ ਨੇ ਫੋਨ ਦੇ ਉੱਤੇ ਆਪਣੀ ਜਿਹੜੀ ਹਾਜ਼ਰੀ ਲਵਾ ਲਈ। ਪਰ ਐਨ ਉਸ ਮੀਟਿੰਗ ਤੋਂ ਬਾਅਦ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦਾ ਇਹ ਕਹਿਣਾ, ਲੀਡਰਸ਼ਿਪ ਦੇ ਵਿੱਚ ਤਬਦੀਲੀ ਦੀ ਮੰਗ ਕਰਨਾ, ਸਿੱਧੂ ਸਾਹਿਬ ਇਹ ਇੱਕ ਵੱਡਾ ਅਸੀਂ ਕਹਿ ਸਕਦੇ ਕਿ ਪਾਰਟੀ ਦੇ ਵਿੱਚ ਅਸੀਂ ਕਹਿ ਸਕਦੇ ਕਿ ਵੱਡਾ ਕਦਮ ਕਿ ਜਿਹੜਾ ਉਹਨਾਂ ਨੇ ਪੁੱਟਿਆ। ਜਿਸ ਤਰੀਕੇ ਨਾਲ ਤੁਸੀਂ ਆਪਣੇ ਪ੍ਰਸ਼ਨ ਦੇ ਵਿੱਚ ਕਿਹਾ ਕਿ ਕਈ ਵਿਧਾਇਕ ਇਹ ਚਾਹੁੰਦੇ ਆ ਕਿ ਇਹ ਬਦਲਿਆ ਜਾਣਾ ਚਾਹੀਦਾ, ਲੀਡਰਸ਼ਿਪ 'ਚ ਤਬਦੀਲੀ ਹੋਣੀ ਚਾਹੀਦੀ ਆ। ਈਵਨ ਕਿ Aam Aadmi Party ਦੀ ਹਾਈ ਕਮਾਂਡ ਵੀ ਇਹ ਸੋਚਦੀ ਆ ਕਿ ਪੰਜਾਬ ਦੇ ਵਿੱਚ ਜੇਕਰ ਪਾਰਟੀ ਦੇ ਅਕਸ ਨੂੰ, ਸਰਕਾਰ ਨੂੰ ਬਹਾਲ ਰੱਖਣਾ ਤਾਂ ਇਹ ਤਬਦੀਲੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ
ਤਾਂ ਸੁਖਵਿੰਦਰ ਜੀ ਦੇਖੋ ਆਉਂਦੇ ਦਿਨਾਂ 'ਚ ਕੀ ਹੁੰਦਾ। ਬਾਕੀ ਕੰਵਰ ਵਿਜੇ ਪ੍ਰਤਾਪ ਸਿੰਘ ਉਹ ਵਿਅਕਤੀ ਆ ਜਿਹੜੇ ਸਮੇਂ-ਸਮੇਂ ਤੇ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਜਿਹੜੀ ਆ ਉਹ ਕਰਦੇ ਰਹੇ ਨੇ।
ਕਰਦੇ ਬਿਲਕੁਲ।
ਜੀ
ਕੱਲ giani raghbir singh ਹੋਣੀ ਜਿਹੜੇ ਕਿ akal takht sahib jathedar ਨੇ, ਉਹਨਾਂ ਨੇ ਇੱਕ ਲੰਬੀ ਚੌੜੀ ਪੋਸਟ ਪਾਈ ਹੈ ਔਰ ਉਹਨਾਂ ਨੇ giani harpreet singh ਹੋਰਾਂ ਦੇ ਹੱਕ ਦੇ ਵਿੱਚ ਨਿੱਤਰਨ ਦੀ ਜਿਹੜੀ ਆ ਉਹ ਗੱਲ ਦਿਖਾਈ ਹੈ ਕਿ ਮੈਂ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਿਆ ਹੈਗਾ। ਔਰ ਉਹਨਾਂ ਨੇ ਇਹ ਗੱਲ ਵਾਰ-ਵਾਰ ਸ਼ਬਦ ਵਰਤਿਆ ਕਿ ਇਹ ਜਿਹੜੀ ਕਾਰਵਾਈ ਹੋਈ ਹੈ giani harpreet singh ਹੋਰਾਂ ਦੇ ਉੱਪਰ, ਇਹ ਨਿੰਦਣਯੋਗ ਮੰਦਭਾਗਾ ਵਰਤਾਰਾ, ਇਹੋ ਜਿਹਾ ਸ਼ਬਦ ਉਹਨਾਂ ਨੇ ਕਈ ਵਾਰੀ ਆਪਣੀ ਉਸ ਪੋਸਟ ਦੇ ਵਿੱਚ ਵਰਤਿਆ। ਔਰ ਨਾਲ ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਇਹ ਫੈਸਲਾ giani harpreet singh ਹੋਣਾਂ ਨੂੰ ਹਟਾਉਣ ਦਾ। ਤੇ ਜੇ ਇਹ ਸਿਰਫ ਇੱਕ ਮੰਦਭਾਗਾ ਔਰ ਜੇ ਇਹ ਸਿਰਫ ਇਹੀ ਕਹਿਣਾ ਕਿ ਇਹ ਗਲਤ ਵਰਤਾਰਾ ਹੈ, ਮੰਦਭਾਗਾ ਹੈ, ਨਿੰਦਣਯੋਗ ਹੈ, ਸਿਰਫ ਇੰਨੀ ਗੱਲ ਹੀ ਕਹਿਣੀ ਹੈ, ਤਾਂ ਫਿਰ ਜਿਹੜੇ ਇਹ ਸਭ ਕੁਝ ਕਰਨ ਵਾਲੇ ਆ ਉਹਨਾਂ ਨੂੰ ਕੋਈ ਫਰਕ ਤਾਂ ਪੈਣਾ ਨਹੀਂ। ਤੇ ਦੂਜਾ, ਤੁਸੀਂ ਜੇ ਤੁਹਾਨੂੰ ਪਤਾ ਕਿ ਇਹ ਆਜ਼ਾਦ ਹੋਂਦ ਹਸਤੀ ਅਕਾਲ ਤਖਤ ਸਾਹਿਬ ਜੀ ਦੇ ਉੱਪਰ ਨੁਕਸਾਨ ਪਹੁੰਚਾਉਣ ਵਾਲਾ ਹੈ, ਤਾਂ ਫਿਰ ਤੁਸੀਂ ਚੁੱਪ ਕਿਉਂ ਆ? ਤੁਸੀਂ ਫਿਰ ਉਦੋਂ ਤਾਂ ਕਹਿੰਦੇ ਸੀਗੇ ਕਿ ਜੇ ਗਿਆਨੀ ਹਰਪ੍ਰੀਤ ਨੂੰ ਹਟਾਇਆ ਗਿਆ ਤਾਂ ਫਿਰ ਅਸੀਂ ਵੀ ਨਾਲ ਹਟਾਂਗੇ, ਤੇ ਜੇ ਚਲੋ ਘੱਟੋ ਘੱਟ ਨਹੀਂ ਨਾਲ ਹਟ ਸਕਦੇ, ਘੱਟੋ ਘੱਟ ਉਹ 'ਤੇ ਢੁਕਵੀਂ ਕਾਰਵਾਈ ਤਾਂ ਕਰੋ ਨਾ। ਤੁਸੀਂ ਤਾਂ ਕਹਿੰਦੇ ਸੀਗੇ ਕਿ ਭਾਈ ਇਹ ਕਿ ਇਸ ਤਰੀਕੇ ਨਾਲ ਉਹਨਾਂ ਦੀ ਕੋਈ ਜਾਂਚ ਨਹੀਂ ਕਰ ਸਕਦਾ, ਅਕਾਲ ਤਖਤ ਸਾਹਿਬ ਕਰੂਗਾ, ਤੇ ਨਾ ਉਹ ਭਰਤੀ ਪ੍ਰਕਿਰਿਆ ਵੀ ਉਸੇ ਤਰੀਕੇ ਨਾਲ ਚੱਲ ਰਹੀ ਹੈ ਇਹਨਾਂ ਨਾ ਹੁਕਮ ਨਾ ਮੰਨ ਕੇ। ਅਤੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਵੀ ਜਿਹੜਾ ਇਹਨਾਂ ਦੇ ਖਿਲਾਫ ਜਾ ਕੇ ਹੋਇਆ, ਤਾਂ ਫਿਰ ਜਥੇਦਾਰ ਸਾਹਿਬ ਸਿਰਫ ਇਹੀ ਸ਼ਬਦਾਂ ਤੱਕ ਸੀਮਿਤ ਨੇ, ਨਿੰਦਣਯੋਗ, ਮੰਦਭਾਗਾ ਤੱਕ, ਅੱਗੇ ਕੋਈ ਨਹੀਂ ਕਰ ਸਕਦੇ।
ਸੁਖਵਿੰਦਰ ਜੀ, ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਸੇਵਾ ਮੁਕਤ ਕੀਤਾ ਗਿਆ ਐਸਜੀਪੀਸੀ ਵੱਲੋਂ, ਉਸ ਦਿਨ ਤੋਂ ਲੈ ਕੇ ਅੱਜ ਕੱਲ੍ਹ ਤੱਕ ਇਹਦੇ ਉੱਤੇ ਧਿਆਨ ਰੱਖ ਗਿਆਨੀ ਰਘਬੀਰ ਸਿੰਘ ਹੋਣਾ ਦੀ ਇਹਦੇ ਪ੍ਰਤੀ ਕੀ ਪ੍ਰਤੀਕਿਰਿਆ ਜਿਹੜੀ ਸਾਹਮਣੇ ਆਉਂਦੀ ਹੈ। ਗਿਆਨੀ ਹਰਪ੍ਰੀਤ ਸਿੰਘ ਹੋਣੀ, ਮਾਫ ਕਰਨਾ, ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਇਸ ਵੇਲੇ ਵਿਦੇਸ਼ ਦੌਰੇ ਤੇ ਨੇ। ਗਿਆਰਾਂ ਤਰੀਕ ਨੂੰ ਉਹਨਾਂ ਨੇ ਵਾਪਸ ਪਰਤਣਾ ਸੀ, ਪਰ ਜਦੋਂ ਇਹ ਕਾਰਵਾਈ ਹੁੰਦੀ ਆ ਉਹ ਵਾਪਸ ਨਹੀਂ ਪਰਤਦੇ ਤੇ ਆਪਣੀਆਂ ਟਿਕਟਾਂ ਸੋਲਾਂ ਫਰਵਰੀ ਤੱਕ ਵਧਾ ਲੈਂਦੇ ਆ। ਸੋਲਾਂ ਫਰਵਰੀ ਨੂੰ ਕਹਿੰਦੇ ਆ ਕਿ ਉਹਨਾਂ ਨੇ ਵਾਪਸ ਆ ਜਾਣਾ। ਤੇ ਵੱਖ-ਵੱਖ ਪੰਥਕ ਜਥੇਬੰਦੀਆਂ ਜਾਂ ਵੱਖਰੇ ਵੱਖਰੇ ਆਮ ਪੰਥਕ ਧਿਰਾਂ ਇਹ ਸੋਚਦੀਆਂ ਸਨ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਸੰਦਰਭ ਦੇ ਵਿੱਚ ਜਿਹੜਾ ਐਸਜੀਪੀਸੀ ਨੇ ਫੈਸਲਾ ਲਿਆ, ਉਹਦੇ ਪ੍ਰਤੀਕਰਮ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣਾ ਦਾ ਕੀ ਬਿਆਨ ਹੁੰਦਾ। ਤੇ ਸੁਖਵਿੰਦਰ ਜੀ, ਤੁਸੀਂ ਦੇਖ ਲਓ ਕਿ ਅੱਜ ਚੌਦਾਂ ਤਰੀਕ ਆ, ਚਾਰ ਦਿਨ ਬਾਅਦ ਗਿਆਨੀ ਰਘਬੀਰ ਸਿੰਘ ਦੀ ਇਹ ਪੋਸਟ ਜਿਹੜੀ ਆ ਇਹ ਸਾਹਮਣੇ ਆਉਂਦੀ ਆ, ਜਿਹਦੇ ਵਿੱਚ ਐਸਜੀਪੀਸੀ ਦੀ ਕਾਰਵਾਈ ਨੂੰ ਨਿੰਦਰਯੋਗ, ਮੰਦਭਾਗਾ, ਐਰਾ ਵਗੈਰਾ ਕਿਹਾ ਜਾਂਦਾ। ਜਦੋਂ ਕਿ ਸਿੱਧੂ ਸਾਹਿਬ ਲੋੜ ਤੇ ਇਹ ਸੀ ਕਿ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਪਹਿਲਾਂ ਇੱਕ ਵਾਰੀ ਅਸਤੀਫਾ ਦਿੱਤਾ, ਤਾਂ ਉਸ ਵਕਤ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ ਸੀ ਕਿ ਜੇਕਰ ਇਹ ਅਸਤੀਫਾ ਮਨਜ਼ੂਰ ਹੁੰਦਾ ਤੇ ਅਸੀਂ ਵੀ ਆਪਣੇ ਅਸਤੀਫੇ ਜਿਹੜੇ ਦੇਵਾਂਗੇ। ਪਰ ਸਿੱਧੂ ਸਾਹਿਬ, ਚਾਰ ਦਿਨ ਬੀਤਣ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਇਹ ਜਦੋਂ ਪੋਸਟ ਸਾਹਮਣੇ ਆਉਂਦੀ ਆ ਤਾਂ ਇਹ ਸ਼ਬਦੀ ਜਾਲ ਜਿਹੜਾ ਸੁਣਦੇ ਪ੍ਰਤੀ ਜਿਹੜਾ ਉਹ ਸਾਹਮਣੇ ਆਉਂਦਾ ਹੈਗਾ। ਜਦੋਂ ਕਿ ਲੋੜ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਜਿਹੜੇ ਦੋ ਦਸੰਬਰ ਨੂੰ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਈ, ਉਹ ਕੇਵਲ ਤੇ ਕੇਵਲ ਫੈਸਲੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਨਹੀਂ ਸਨ ਲਏ ਗਏ, ਬਲਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਉਹ ਫੈਸਲੇ ਜਿਹੜੇ ਉਹ ਲਏ ਗਏ ਸਨ। ਤੇ ਜੇਕਰ ਉਹਨਾਂ ਫੈਸਲਿਆਂ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਆ, ਤਾਂ ਓਨੀ ਜ਼ਿੰਮੇਵਾਰੀ ਸਿੱਧੂ ਜੀ ਰਘਬੀਰ ਸਿੰਘ ਹੋਣਾ ਦੀ ਬਣਦੀ ਆ, ਸੁਲਤਾਨ ਸਿੰਘ ਹੋਣਾ ਦੀ ਬਣਦੀ ਆ ਤੇ ਬਾਕੀ ਜਥੇਦਾਰਾਂ ਦੀ ਜਿਹੜੀ ਬਣਦੀ ਆ। ਪਰ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਟਾਰਗੇਟ ਕਰਕੇ ਜਿਸ ਤਰੀਕੇ ਨਾਲ ਲੋਕ ਕਹਿ ਰਹੇ ਆ ਜਾਂ ਜੋ ਵੀ ਸਾਹਮਣੇ ਆ ਰਿਹਾ ਜਾਂ ਇਹ ਸਥਿਤੀ ਨੂੰ ਸਮਝਣ ਦਾ ਯਤਨ ਕਰਦੇ ਆ, ਤਾਂ ਇੱਕ ਵਿਸ਼ੇਸ਼ ਅਸੀਂ ਕਹਿ ਸਕਦੇ ਕਿ ਸਾਜ਼ਿਸ਼ ਦੇ ਤਹਿਤ ਜਿਸ ਤਰੀਕੇ ਨਾਲ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ, ਤਾਂ ਲੋਕ ਇਹ ਚਾਹੁੰਦੇ ਸਨ ਕਿ ਗਿਆਨੀ ਰਘਬੀਰ ਸਿੰਘ ਹੁਣੀ ਇਸ ਮੁੱਦੇ ਤੇ ਉੱਤੇ ਅੱਗੇ ਆਉਣ ਤੇ ਸਖਤ ਫੈਸਲਾ ਲੈ ਕੇ giani harpreet singh ਹੁਣਾਂ ਦੀ ਪਿੱਠ ਤੇ ਖਲੋਣ। ਹੁਣ ਇਹੋ ਜਿਹਾ ਤਾਂ ਉਹਨਾਂ ਵੱਲੋਂ ਕੋਈ ਯਤਨ ਜਿਹੜਾ ਉਹ ਨਹੀਂ ਕੀਤਾ ਗਿਆ, ਕੇਵਲ ਇੱਕ ਪੋਸਟ ਪਾ ਕੇ ਖਾਨਾ ਪੂਰਤੀ ਜਿਹੜੀ ਸੁਖਦੂ ਜੀ ਉਹ ਕਰ ਦਿੱਤੀ ਗਈ ਆ, ਜਿਹਦੇ ਨਾਲ giani raghbir singh ਹੁਣਾਂ ਦੀ ਭੂਮਿਕਾ ਦੇ ਉੱਤੇ ਪ੍ਰਸ਼ਨ ਜਿਹੜੇ ਪਹਿਲਾਂ ਵੀ ਲੱਗ ਰਹੇ ਸਨ ਤੇ ਹੁਣ ਵੀ ਸੁਖਵਿੰਦਰ ਜੀ ਸਵਾਲੀਆ ਨਿਸ਼ਾਨ ਜਿਹੜੇ ਉਹ ਲੱਗਣੇ ਸ਼ੁਰੂ ਹੋ ਗਏ ਆ, ਕਿਉਂਕਿ giani raghbir singh ਹੁਣੀ ਜਿਸ ਤਰੀਕੇ ਦੇ ਨਾਲ ਬੀਤੇ ਸਮੇਂ 'ਚ ਉਹਨਾਂ ਦਾ ਕਾਰਜਕਾਲ ਰਿਹਾ, ਹਾਲਾਂਕਿ ਉਹ ਪਹਿਲਾਂ ਤਾਂ ਇੰਨੀ ਗੱਲ ਕਹਿ ਦਿੰਦੇ ਕਿ ਹਾਂ ਭਈ ਮੈਂ giani harpreet singh ਹੁਣਾਂ ਦੀ ਪਿੱਠ ਤੇ ਖਲੋਤਾ ਜਾਂ ਹੀ ਉਹਨਾਂ ਦੇ ਨਾਲ ਆ, ਪਰ ਜਦੋਂ ਐਸਜੀਪੀਸੀ ਫੈਸਲੇ ਸੁਖਵਿੰਦਰ ਜੀ ਉਹਨਾਂ ਦੇ ਖਿਲਾਫ ਲੈਂਦੀ ਆ ਤਾਂ giani raghbir singh ਹੁਣੀ ਚੁੱਪ ਹੋ ਜਾਂਦੇ ਆ। giani raghbir singh ਹੁਣਾਂ ਨੇ ਜਿਸ ਤਰੀਕੇ ਨਾਲ ਦੋ ਤਰੀਕ ਦੇ ਹੁਕਮਨਾਮਿਆਂ ਨੂੰ ਪੂਰਨ ਤੌਰ ਤੇ ਲਾਗੂ ਨਾ ਕਰਾਉਣ ਦੇ ਸੰਦਰਭ ਵਿੱਚ ਉਹਨਾਂ ਦੇ ਸਵਾਲ ਉੱਠੇ ਤੇ ਲੋਕਾਂ ਨੇ ਜਾਂ ਪੰਥਕ ਧਿਰਾਂ ਨੇ ਪੁੱਛਿਆ ਕਿ ਹਾਂ ਵੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਖਾਸ ਤੌਰ ਤੇ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਨੂੰ ਲੈ ਕੇ giani raghbir singh ਹੁਣਾਂ ਨੇ ਉਸ ਮੁੱਦੇ ਤੇ ਵੀ ਜਿਹੜੀ ਚੁੱਪੀ ਆ ਉਹ ਧਾਰਨ ਕੀਤੀ ਹੋਈ ਆ। ਹੁਣ ਸੋਲਾਂ ਤਰੀਕ ਨੂੰ ਉਹਨਾਂ ਨੇ ਵਾਪਸ ਆਉਣਾ ਆ, ਤਾਂ ਸੋਲਾਂ ਤਰੀਕ ਨੂੰ ਵਾਪਸ ਆਉਣ ਉਪਰੰਤ ਕੀ giani harpreet singh ਹੁਣਾਂ ਦੇ ਹੱਕ ਦੇ ਵਿੱਚ ਉਹ ਨਿੱਤਰ ਕੇ ਸਾਹਮਣੇ ਆਉਣਗੇ ਜਾਂ ਕੇਵਲ ਤੇ ਕੇਵਲ ਸ਼ਬਦੀ ਬਿਆਨ ਦੇ ਕੇ ਆਪਣਾ ਬੁੱਤਾ ਉਹ ਸਾਰ ਦੇਣਗੇ? ਨਜ਼ਰਾਂ ਸੁਖਵਿੰਦਰ ਜੀ ਇਹਦੇ ਉੱਤੇ ਟਿਕੀਆਂ ਨੇ। ਖਾਸ ਤੌਰ ਤੇ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਜਾਂ ਸਿੱਖ ਹਲਕਿਆਂ ਦੇ ਵਿੱਚ ਇਸ ਵੇਲੇ ਇਹ ਮੰਗ ਉੱਠ ਰਹੀ ਹੈ ਕਿ giani raghbir singh ਉਹਨਾਂ ਨੂੰ ਖੁੱਲ੍ਹ ਕੇ ਆਪਣਾ ਜਿਹੜਾ ਪੱਖ ਆ ਉਹ ਸਪਸ਼ਟ ਕਰ ਦੇਣਾ ਚਾਹੀਦਾ ਕਿ ਹਾਂ ਭਈ ਉਹ ਅਕਾਲੀ ਦਲ ਨਾਲ ਨੇ ਤੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਹੁਕਮਨਾਮੇ ਜਾਰੀ ਕੀਤੇ ਉਹਨਾਂ ਨੂੰ ਇਨ ਬਿਨ ਲਾਗੂ ਕਰਾਉਣ ਦੇ ਵਿੱਚ ਉਹ ਤਤਪਰ ਨਹੀਂ। ਤੇ ਜੇਕਰ giani raghbir singh ਹੁਣੀ ਇਸ ਮੁੱਦੇ ਤੇ ਚੁੱਪ ਰਹਿੰਦੇ ਨੇ ਤਾਂ ਕੇਵਲ ਤੇ ਕੇਵਲ ਬਿਆਨਬਾਜ਼ੀ ਦੇ ਕੇ ਬੁੱਤਾ ਸਾਰਦੇ ਆ, ਤਾਂ ਸਿੱਧੂ ਜੀ ਫਿਰ ਸਪਸ਼ਟ ਆ ਕਿ ਅਸਲ ਦੇ ਵਿੱਚ ਉਹ ਵੀ ਸ਼ਾਇਦ ਅਕਾਲੀ ਲੀਡਰਸ਼ਿਪ ਦੇ ਅੱਗੇ ਗੋਡੇ ਜਿਹੜੇ ਆ ਟੇਕ ਚੁੱਕੇ ਆ, ਜਿਸ ਤਰੀਕੇ ਦੀਆਂ ਗੱਲਾਂ ਬੀਤੇ ਸਮੇਂ ਦੇ ਵਿੱਚ ਹੁੰਦੀਆਂ ਰਹੀਆਂ ਨੇ। ਬਾਕੀ ਦੇਖੋ ਸੋਲਾਂ ਤਰੀਕ ਤੋਂ ਬਾਅਦ giani raghbir singh ਹੁਣੀ ਇਸ ਮੁੱਦੇ ਤੇ ਆਣ ਕੇ ਆਪਣਾ ਸਟੈਂਡ ਕੀ ਸਪਸ਼ਟ ਕਰਦੇ ਨੇ। ਜੀ
ਬਿਲਕੁਲ ਅਨਿਕ ਸਾਹਿਬ, ਥੋੜ੍ਹੇ ਸ਼ਬਦਾਂ 'ਚ ਜਾਣਨਾ ਚਾਹੂੰਗਾ, ਅੱਜ ਕੇਂਦਰ ਦੇ ਨਾਲ ਲੰਬੇ ਸਮੇਂ ਤੋਂ ਰੁਕੀ ਮੀਟਿੰਗ ਜਿਹੜੀ ਹੈ ਉਹ ਦੁਬਾਰਾ ਡੈਡਲੌਕ ਜਿਹੜਾ ਉਹ ਟੁੱਟਿਆ। ਅੱਜ ਕੇਂਦਰ ਦੇ ਨਾਲ ਸ਼ਾਮ ਨੂੰ ਕਿਸਾਨਾਂ ਦੀ ਜਿਹੜੀ ਉਹ ਮੀਟਿੰਗ ਹੈ ਔਰ ਇਹ ਮੀਟਿੰਗ ਦੇ ਵਿੱਚੋਂ ਚਲੋ ਪਹਿਲੇ ਦਿਨ ਤਾਂ ਜਿਹੜੀਆਂ ਮੰਗਾਂ ਮੰਨੀਆਂ ਜਾਣ ਇਹ ਤਾਂ ਨਹੀਂ ਹੋ ਸਕਦਾ, ਘੱਟੋ ਘੱਟ ਇਹ ਆਸ ਜ਼ਰੂਰ ਕਰਾਂਗੇ ਕਿ ਕੇਂਦਰ ਅਤੇ ਕਿਸਾਨਾਂ ਦਾ ਆਪਸ ਦੇ ਵਿੱਚ ਜਿਹੜੀ ਇਹ ਚੱਲੀ ਗੱਲਬਾਤ ਦਾ ਸਿਲਸਿਲਾ ਉਹ ਨਾ ਟੁੱਟੇ, ਇਹ ਜ਼ਰੂਰ ਚੱਲਦਾ ਰਹੂਗਾ।
ਆ ਬਿਲਕੁਲ ਸੁਖਵਿੰਦਰ ਜੀ, ਅੱਜ ਕਿਸਾਨਾਂ ਦੇ ਨਾਲ ਕੇਂਦਰ ਦੇ ਅਧਿਕਾਰੀਆਂ ਦੀ ਜਿਹੜੀ ਮੀਟਿੰਗ ਹੋਣੀ ਹੈ ਚੌਦਾਂ ਫਰਵਰੀ ਦਾ ਦਿਨ ਜਿਹੜਾ ਨਿਸ਼ਚਿਤ ਕੀਤਾ ਗਿਆ ਸੀ। ਪਤਾ ਲੱਗਾ ਕਿ ਅਠਾਈ ਮੈਂਬਰੀ ਵਫਦ ਜਿਹੜਾ ਕਿਸਾਨਾਂ ਦਾ ਆਪਣੇ ਕੇਂਦਰ ਦੇ ਨਾਲ ਜਿਹੜੀ ਗੱਲਬਾਤ ਕਰੇਗਾ, ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਅੱਜ ਦੀ ਇਸ ਮੀਟਿੰਗ ਵਿੱਚ ਸ਼ਿਵਰਾਜ ਚੌਹਾਨ ਜਿਹੜੇ ਨੇ ਉਹ ਸ਼ਾਮਲ ਨਹੀਂ ਹੋਣਗੇ, ਕਿਉਂਕਿ ਉਹਨਾਂ ਦੇ ਬੇਟੇ ਦਾ ਜਿਹੜਾ ਵਿਆਹ ਹੈਗਾ। ਸੁਖਵਿੰਦਰ ਜੀ ਬਿਲਕੁਲ ਤੁਸੀਂ ਠੀਕ ਹੈ ਕਿ ਪਹਿਲੀ ਮੀਟਿੰਗ ਦੇ ਵਿੱਚ ਤਾਂ ਇਹ ਹੋ ਨਹੀਂ ਸਕਦਾ ਕਿ ਕਿਸਾਨਾਂ ਦੇ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਪੂਰਨ ਤੌਰ ਤੇ ਝੁੱਕ ਕੇ ਉਹਨਾਂ ਨੂੰ ਮਨਜ਼ੂਰ ਕਰ ਲੇ ਕਿ ਹਾਂ ਭਈ ਠੀਕ ਆ, ਪਰ ਹਾਂ ਡੈਡਲੌਕ ਸੁਖਵਿੰਦਰ ਜੀ ਜ਼ਰੂਰ ਟੁੱਟਾ। ਤੇ ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਹੁਣੀ ਮਰਦ ਵਰਤੇ ਬੈਠੇ ਨੇ। ਹੋ ਸਕਦਾ ਕਿ ਅੱਜ ਦੀ ਇਸ ਗੱਲਬਾਤ ਦੇ ਵਿੱਚ ਇਹ ਗੱਲ ਸਾਹਮਣੇ ਆਵੇ ਕਿ ਹਾਂ ਭਈ ਡੱਲੇਵਾਲ ਸਾਹਿਬ ਆਪਣਾ ਮਰਨ ਵਰਤ ਜਿਹੜਾ ਆ ਉਹ ਤੋੜ ਦੇਣਗੇ, ਉਸ ਨੂੰ ਵਾਪਸ ਲੈ ਲੈਣਗੇ। ਪਰ ਇਹ ਆਸ ਕੀਤੀ ਜਾਂਦੀ ਹੈ ਸੁਖਵਿੰਦਰ ਜੀ ਕਿ ਕਿਸਾਨ ਜਥੇਬੰਦੀਆਂ ਤੇ ਕੇਂਦਰ ਦੇ ਵਿਚਕਾਰ ਜਿਹੜੀ ਗੱਲਬਾਤ ਹੋਣੀ ਆ ਉਹ ਸੁਖਾਵੇਂ ਮਾਹੌਲ ਦੇ ਵਿੱਚ ਹੋਵੇਗੀ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਦੋ ਸਾਲ ਦਾ ਸਮਾਂ ਹੋ ਚੁੱਲਾ ਕਿ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਆਪਣੇ ਸੰਘਰਸ਼ ਨੂੰ ਉਲੀਕਦੀਆਂ ਪਈਆਂ ਨੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਇਹਦੇ ਵਿੱਚ ਸ਼ੁਭਕਰਨ ਦੀ ਡੈਥ ਵੀ ਜਿਹੜੀ ਹੋ ਚੁੱਕੀ ਹੈ, ਕਈ ਕੁਝ ਹੋ ਚੁੱਕਾ, ਪਰ ਅਜੇ ਤੱਕ ਕੇਂਦਰ ਸਰਕਾਰ ਨੇ ਕਦੇ ਹੰਗਾਰਾ ਜਿਹੜਾ ਉਹ ਨਹੀਂ ਸੀ ਭਰਿਆ। ਪਰ ਅੱਜ ਜਿਹੜੀ ਮੀਟਿੰਗ ਹੋਣੀ ਆ, ਇਹ ਕਹਿ ਸਕਦੇ ਕਿ ਇੱਕ ਆਸ ਜਿਹੜੀ ਜ਼ਰੂਰ ਬੱਝਦੀ ਆ, ਜਿਹੜੀਆਂ ਕਿਸਾਨ ਜਥੇਬੰਦੀਆਂ ਤੇ ਕੇਂਦਰ ਵਿੱਚ ਜਿਹੜਾ ਡੈਡਲੌਕ ਸੀ ਉਹ ਜ਼ਰੂਰ ਟੁੱਟੂਗਾ। ਬਾਕੀ ਦੇਖਦੇ ਹਾਂ ਕਿ ਇਸ ਮੀਟਿੰਗ ਦੇ ਸ਼ਾਮ ਤੱਕ ਨਤੀਜੇ ਜਿਹੜੇ ਸੁਖਵਿੰਦਰ ਜੀ ਕੀ ਸਾਹਮਣੇ ਆਉਂਦੇ ਆ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।